ਜੇ ਮਾਨਸੂਨ ਦੀ ਗੱਲ ਕੀਤੀ ਜਾਵੇ ਤਾਂ ਮਾਨਸੂਨ ਨੇ ਪੰਜਾਬ ਦੇ ਵਿੱਚ ਦਸਤਕ ਦੇ ਦਿੱਤੀ ਹੈ। ਜੇ ਗੱਲ ਕਰੀਏ ਬਰਸਾਤਾਂ ਦੀ ਤਾਂ ਤੁਸੀਂ ਆਏ ਦਿਨ ਦੇਖ ਰਹੇ ਹੋ ਕਿ ਸੰਗਰੂਰ ਦਾ ਜਿਹੜਾ ਹਾਲ ਹੈ ਬਦ ਤੋਂ ਬਦਤਰ ਹੋਇਆ ਪਿਆ ਹੈ, ਕਿਉਂਕਿ ਥਾਂ ਥਾਂ ਤੇ ਜਿਹੜਾ ਪਾਣੀ ਆ ਉਹ ਰੁਕ ਜਾਂਦਾ ਹੈ। ਉਸੇ ਮੱਦੇ ਨਜ਼ਰ ਅੱਜ ਜਿਹੜਾ ਆਪਾਂ ਦਫ਼ਤਰ ਦੀ ਸੀਵਰੇਜ ਬੋਰਡ ਦੀ ਗੱਲ ਕਰੀਏ ਤਾਂ ਉਹਨਾਂ ਦੇ ਜਿਹੜੇ ਦਫ਼ਤਰ ਦੇ ਮੁਲਾਜ਼ਮ ਹਨ ਪੱਬਾ ਭਾਰ ਹੋਏ ਬੈਠੇ ਹਨ, ਕਿਉਂਕਿ ਜਿਹੜਾ ਮਾਨਸੂਨ ਹੈ ਉਹ ਉਸ ਦੀ ਤਿਆਰੀ ਚੱਲ ਰਹੀ ਹੈ। ਜੇ ਗੱਲ ਕਰੀਏ ਸਫਾਈ ਦੀ ਤਾਂ ਜਿਹੜਾ ਡਿਪਾਰਟਮੈਂਟ ਵੱਲੋਂ ਐਕਸੀਅਨ ਸਾਹਿਬ ਵੀ ਇੱਥੇ ਮੌਜੂਦ ਨੇ, ਜਿਹੜੀ ਫੀਲਡ ਤੇ ਉਹ ਨਿਰੀਖਣ ਕੀਤਾ ਜਾ ਰਿਹਾ ਕਿ ਕੀ ਕਾਰਨ ਹਨ ਕਿ ਜਿਹੜਾ ਇੱਥੇ ਪਾਣੀ ਰੁਕ ਰਿਹਾ ਹੈ। ਸਾਡੇ ਨਾਲ ਸਾਹਿਬ ਐਕਸੀਅਨ ਸਾਹਿਬ ਵੀ ਮੌਜੂਦ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਕਾਰਨ ਹੈ ਕਿ ਜਿਹੜਾ ਪਾਣੀ ਹੈ ਜਿਹੜਾ ਓਵਰਫਲੋ ਹੋ ਰਿਹਾ, ਥਾਂ ਥਾਂ ਤੇ ਰੁਕ ਰਿਹਾ ਹੈ, ਇੱਥੋਂ ਤੱਕ ਕਿ ਸੀਵਰੇਜ ਬੋਰਡ ਨੂੰ ਵੀ ਨਹੀਂ ਛੱਡਿਆ?
ਬਿਲਕੁਲ ਜੀ, ਜਿਹੜੀ ਸ਼ਹਿਰ ਦੀ ਇਹ ਸਮੱਸਿਆ ਆ ਵਾਕਈ ਗੰਭੀਰ ਰੂਪ 'ਚ ਆ ਚੁੱਕੀ ਆ। ਅੱਗੇ ਇੱਥੇ ਕੁਝ ਨਾਲੇ ਨਾਲੀਆਂ, ਜੋ ਨਾਲਾ ਅੱਗੇ ਸੁਨਾਮ ਰੋਡ ਤੇ ਜਾ ਕੇ ਮਿਲਦਾ ਆ, ਅੱਗੇ ਸ਼ਹਿਰ ਨੂੰ ਸਾਰੇ ਨੂੰ ਸਰਵ ਕਰ ਰਿਹਾ, ਉਹ ਕਾਫੀ ਪੁਆਇੰਟਸ ਤੇ ਸ਼ਹਿਰ ਦੇ ਮੇਨ ਸੀਵਰ ਨਾਲ ਜੁੜਿਆ। ਜਿਵੇਂ ਕਿ ਤੁਸੀਂ ਇਸ ਪੁਆਇੰਟ ਤੇ ਦੇਖ ਸਕਦੇ ਜੇ ਕਿ ਇਸ ਪੁਆਇੰਟ ਤੇ ਜਿਹੜਾ ਨਾਲਾ ਚੜ੍ਹਦੇ ਪਾਸੇ ਤੋਂ ਲਹਿੰਦੇ ਪਾਸੇ ਨੂੰ ਜਾਣਾ ਚਾਹੀਦਾ ਸੀ ਫਲੋ, ਬਟ ਉਹ ਫਲੋ ਵਾਪਸ ਆ ਰਿਹਾ। ਜਿਵੇਂ ਕਿ ਤੁਸੀਂ ਇਸ ਪਰਸ ਦੀ ਮੂਵਮੈਂਟ ਤੋਂ ਦੇਖ ਸਕਦੇ ਜੇ ਆ ਡਸਟ ਤੋਂ ਕਿ ਇਹ ਨਾਲਾ ਵਾਪਸ ਆ ਰਿਹਾ। ਇਹ ਜਦੋਂ ਪਾਣੀ ਜਿੰਨਾ ਇਸ ਸਪੀਡ ਨਾਲ ਇੱਥੇ ਐਂਟਰ ਹੋ ਰਿਹਾ, ਉਹ ਉਧਰ ਸੀਵਰ 'ਚ ਉਸੇ ਲੈਵਲ ਤੇ ਓਨੀ ਤੇਜ਼ੀ ਨਾਲ ਸੀਵਰ 'ਚ ਆ ਰਿਹਾ। ਇਹੀ ਨਾਲੇ ਦਾ ਸਾਰਾ ਪਾਣੀ ਵਾਪਸ ਸ਼ਹਿਰ ਦੇ ਵਿੱਚ ਜਾ ਰਿਹਾ।
ਕਿ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਪਾਣੀ ਅੱਗੇ ਜਾਣ ਦੀ ਥਾਂ ਤੇ ਬੈਕ ਹੋ ਰਿਹਾ?
ਬੈਕ ਹੋ ਰਿਹਾ, ਬੈਕ ਹੋ ਰਿਹਾ। ਨਾਲੇ ਦਾ ਸਾਰਾ ਪਾਣੀ ਸੀਵਰ ਨੈਟਵਰਕ ਦੇ ਵਿੱਚ ਆ ਕੇ ਆਬਸਟਰਕਸ਼ਨ ਪੈਦਾ ਕਰ ਰਿਹਾ। ਇਹਦੇ ਨਾਲ ਆਪਾਂ ਨੂੰ ਇਹ ਸਮੱਸਿਆ ਆ ਰਹੀ ਆ ਕਿ ਲੋ ਲਾਈਂਗ ਏਰੀਏ, ਜਿਹੜੇ ਥੋੜੇ ਗਲੀ ਮਹੱਲੇ ਨੀਵੇਂ ਆ, ਉਹਨਾਂ ਦੇ ਵਿੱਚ ਪਾਣੀ ਵਾਪਸ ਨਿਕਲ ਰਿਹਾ। ਨੰਬਰ ਦੂਸਰੀ ਜਿਹੜੀ ਪ੍ਰੋਬਲਮ ਫੇਸ ਕਰ ਰਹੇ ਹਾਂ ਅਸੀਂ ਕਿ ਜਿੰਨੀ ਗਾਰ ਅਸੀਂ ਪਿਛਲੇ 2-3 ਮਹੀਨਿਆਂ 'ਚ ਸੀਵਰ ਦੀ ਕੱਢੀ ਆ, ਉਹ ਸਾਰੀ ਗਾਰ ਦੁਬਾਰਾ ਵਾਪਸ ਆ ਰਹੀ ਆ। ਜਿਵੇਂ ਕਿ ਇਹ ਲੜਕੇ ਨੇ ਸਾਨੂੰ ਦਿਖਾਇਆ, ਹਾਂਜੀ, ਕਿ ਜਿੰਨੀ ਗਾਰ ਲਿਫਾਫੇ
ਆ ਸਾਰਾ ਇਹਦੇ ਵਿੱਚ ਆ ਰਹੀ ਆ ਬੋਰੀਆਂ।
ਹਾਂਜੀ, ਇਹ ਗਾਰ ਲਿਫਾਫੇ ਅਗਰ ਅੱਜ ਵੀ ਅਸੀਂ ਇਹਦੀ ਸਫਾਈ ਕਰਦੇ ਹਾਂ, ਅਗਲੇ 7-8 ਦਿਨ 'ਚ ਫੇਰ ਇਹ ਗਾਰ ਨਾਲ ਭਰ ਜਾਣਗੇ ਸੀਵਰ। ਇਸ ਕਰਕੇ ਜੋ ਇਹਦੇ ਉੱਤੇ ਕੀਤੀ ਜਾਣ ਵਾਲੀ ਕਾਰਵਾਈ ਆ, ਅਸੀਂ ਫਿਲਹਾਲ ਲੋਕਾਂ ਨੂੰ ਰਾਹਤ ਦੇਣ ਵਾਸਤੇ ਕੁਝ ਨਾਲਿਆਂ ਦੇ ਪੁਆਇੰਟ ਬੰਦ ਕਰ ਰਹੇ ਹਾਂ, ਬਟ ਨਗਰ ਕੌਂਸਲ ਨਾਲ ਵੀ ਅਸੀਂ ਸੰਪਰਕ ਸਾਧਿਆ ਹੋਇਆ ਕਿ ਇਹਦੀ ਡੀਸਿਲਟਿੰਗ, ਇਹਦੀ ਗਾਰ ਕੱਢ ਦਿੱਤੀ ਜਾਵੇ, ਤਾਂ ਜੋ ਕਿ ਅਗਰ ਪਾਣੀ ਨਾਲੇ ਦਾ ਸੀਵਰ ਦੇ ਵਿੱਚ ਜਾਵੇ ਵੀ ਤਾਂ ਪਾਣੀ ਹੀ ਸਿਰਫ ਜਾਵੇ।
ਸਰ, ਕੀ ਦਿੱਕਤ ਹੈ ਕਿ ਜਿਹੜਾ ਪਾਣੀ ਆ ਅੱਗੇ ਕਿਉਂ ਨਹੀਂ ਜਾ ਰਿਹਾ?
ਦੇਖੋ ਜੀ, ਅੱਗੇ ਪੂਰਾ ਨਾਲਾ ਭਰਿਆ ਹੋਇਆ ਆ। ਜੋ ਤੁਸੀਂ ਅੱਗੇ ਜਾ ਕੇ ਇੱਕਦਮ ਸੁਨਾਮ ਰੋਡ ਤੇ ਦੇਖੋਗੇ, ਨਾਲਾ ਸਾਰਾ ਭਰਿਆ, ਨਾਲੇ ਦਾ ਸਾਰਾ ਪਾਣੀ ਵਾਪਸ ਆ ਰਿਹਾ। ਕੁਛ ਡਰੇਨ 'ਚ ਬੂਟੀ, ਕੁਛ ਗਾਰ ਭਰੀ ਹੋਈ ਆ, ਜਿਹਦੀ ਜ਼ਰੂਰਤ ਹੈ ਸਫਾਈ ਦੀ।
ਜੇ ਸਰ ਗੱਲ ਕਰੀ ਜਾਵੇ ਤਾਂ ਸਾਡੇ ਸੁਣਨ 'ਚ ਹੈ ਕਿ ਇਹਦੇ ਵਿੱਚ ਕੋਈ ਲਿਫਾਫੇ ਵਗੈਰਾ, ਪਲਾਸਟਿਕ ਵੀ ਜਾਂ ਬੋਰੀਆਂ ਵਗੈਰਾ ਵੀ ਸਿੱਟੀਆਂ ਜਾਂਦੀਆਂ ਨੇ ਨਾ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖ ਸਕਦੇ ਜੇ ਜਿਵੇਂ ਕਿ ਇੱਕ ਮੈਨਹੋਲ ਖੋਲਿਆ ਸੀ, ਉਹ 'ਚੋਂ ਕਾਫੀ ਲਿਫਾਫੇ, ਬੋਤਲ ਤੇ ਇਦਾਂ ਦਾ ਸਮਾਨ ਕਾਫੀ ਨਿਕਲਿਆ ਆ, ਜਿਹਦੇ ਵਿੱਚ ਸਾਨੂੰ ਪਬਲਿਕ ਦੀ ਵੀ ਸੰਬੰਧ, ਪਬਲਿਕ ਨੂੰ ਵੀ ਬੇਨਤੀ ਹੈ ਕਿ ਸਾਡਾ ਸਹਿਯੋਗ ਕੀਤਾ ਜਾਵੇ, ਕਿਉਂਕਿ ਇਹ ਉਹਨਾਂ ਦੇ ਹੀ ਟੈਕਸ ਚੋਂ ਇਹ ਚੀਜ਼ਾਂ ਇਨਫਰਾਸਟ੍ਰਕਚਰ ਬਣਾਇਆ ਜਾਂਦਾ ਤੇ ਸਾਨੂੰ ਸਹਿਯੋਗ ਕਰਨ ਤੇ ਅਸੀਂ ਇਸ ਚੀਜ਼ ਨੂੰ ਚੰਗੀ ਤਰੀਕੇ ਨਾਲ ਸੰਭਾਲਾਂਗੇ।
ਸਰ, ਜੇ ਗੱਲ ਕਰੀ ਜਾਵੇ ਮਾਨਸੂਨ ਦੀ, ਕਿਉਂਕਿ ਇਹ ਪਹਿਲੀ ਵਾਰ ਤਾਂ ਹੋਇਆ ਨਹੀਂ, ਹਰ ਸਾਲ ਇਹੀ ਸਮੱਸਿਆ ਆਉਂਦੀ ਹੈ, ਕਿਉਂ ਨਹੀਂ ਸੀਵਰੇਜ ਬੋਰਡ ਜਾਂ ਕਮੇਟੀ ਇਹਨੂੰ ਪਹਿਲਾਂ ਹੀ ਕੰਟਰੋਲ ਕਰਦੀ ਕਿ ਜਿਹੜੀ ਸਮੱਸਿਆ ਨਾ ਆਵੇ?
ਦੇਖੋ ਜੀ, ਜਿਹੜਾ ਸੀਵਰੇਜ ਬੋਰਡ ਨਾਲ ਸੰਬੰਧ ਆ, ਸੀਵਰੇਜ ਬੋਰਡ ਹਮੇਸ਼ਾ ਇਹਦੀ ਡੀਸਿਲਟਿੰਗ ਕਰਦਾ ਆ। ਸਾਡੇ ਅੱਜ ਤੋਂ ਮਹੀਨਾ ਪਹਿਲਾਂ ਸਾਰੀ ਡੀਸਿਲਟਿੰਗ ਵਰਕ ਕੰਪਲੀਟ ਹੋ ਚੁੱਕਿਆ, ਬਟ ਜਿਹੜੀ ਪਹਿਲੀ ਬਾਰਿਸ਼ ਪਈ ਆ ਉਹਦੇ ਕਾਰਨ ਸਾਰੇ ਲਿਫਾਫੇ, ਜਿਵੇਂ ਕਿ ਤੁਸੀਂ ਦੇਖ ਸਕਦੇ ਜੇ, ਆਹ ਬੋਰੀਆਂ ਜਾਂ ਕੁਛ, ਇਹ ਕੁਛ ਇਹਦੇ ਵਿੱਚ ਸੀਵਰ ਦੇ ਵਿੱਚ ਜਾ ਚੁੱਕੀ। ਮੇਰੀ ਪਬਲਿਕ ਨੂੰ ਅਪੀਲ ਆ, ਹੱਥਬੰਨ ਬੇਨਤੀ ਆ, ਜਿੱਥੇ ਆਪਾਂ ਆਪਣੇ ਫੰਡਾਮੈਂਟਲ ਰਾਈਟਸ ਨਾਲ ਜਾਣੂ ਆ, ਉੱਥੇ ਫੰਡਾਮੈਂਟਲ ਡਿਊਟੀਆਂ ਨਾਲ ਵੀ ਜਾਣੂ ਹੋਈਏ। ਕੁਛ ਡਿਊਟੀਆਂ ਪਬਲਿਕ ਪ੍ਰਤੀ ਵੀ ਬਣਦੀਆਂ ਕਿ ਇਹ ਲਿਫਾਫੇ, ਇਦਾਂ ਦੇ ਬੈਗੇਜ ਇਹ ਸਭ ਨਾ ਸੁੱਟਣ। ਇਹਦੇ ਕਾਰਨ ਮਹਿਕਮਿਆਂ ਦਾ ਹੀ ਕੰਮ ਵੱਧਦਾ ਆ ਤੇ ਪਬਲਿਕ ਨੂੰ ਹੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਆ।
ਜੀ, ਇਹ ਸਨ ਸਾਡੇ ਨਾਲ ਸੀਵਰੇਜ ਬੋਰਡ ਦੇ ਐਕਸੀਅਨ ਸਾਹਿਬ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜੀ ਕਿਤੇ ਨਾ ਕਿਤੇ ਜ਼ਿੰਮੇਵਾਰ ਆਮ ਪਬਲਿਕ ਵੀ ਹੈ, ਕਿਉਂਕਿ ਜੇ ਗੱਲ ਕਰੀ ਜਾਵੇ ਇਹ ਡਰੇਨਾਂ ਦੀ ਤਾਂ ਡਰੇਨ ਜਿਹੜੇ ਨੇ ਵਾਟਰ ਨੂੰ ਅੱਗੇ ਕੱਢਣ ਵਾਸਤੇ ਹੈ, ਨਾ ਕਿ ਇਹਦੇ ਵਿੱਚ ਕੂੜਾ ਕਰਕਟ ਸਿੱਟਣ ਨੂੰ। ਜੇ ਦੂਜੇ ਪਾਸੇ ਗੱਲ ਕਰੀ ਜਾਵੇ ਤਾਂ ਇਹਨਾਂ ਨੇ ਸਾਫ਼-ਸਾਫ਼ ਦਿਖਾਇਆ ਕਿ ਤੁਸੀਂ ਵੇਖ ਸਕਦੇ ਹੋ ਕਿ ਇੱਕ ਜਿਹੜੀ ਵੱਡੀ ਬੋਰੀ ਹੈ, ਉਹ ਤਕਰੀਬਨ ਦੋ ਬੋਰੀਆਂ ਹਨ ਜੋ ਨਾਲੇ ਦੇ ਵਿੱਚੋਂ ਕੱਢੀਆਂ ਗਈਆਂ, ਜਿਸ ਦੇ ਕਾਰਨ ਜਿਹੜਾ ਪਾਣੀ ਹੈ ਉਹ ਅੱਗੇ ਨਿਕਾਸੀ ਨਹੀਂ ਹੋ ਸਕਦੀ। ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹਨਾਂ ਦਾ ਆਖਣਾ ਹੈ ਕਿ ਜਿਹੜਾ ਪਾਣੀ ਨੇ ਅੱਗੇ ਫਲੋ ਬਣਨਾ ਸੀ, ਉਹ ਪਿੱਛੇ ਬੈਕ ਹੋਣ ਦੇ ਕਾਰਨ ਜਿਹੜੇ ਛੋਟੇ ਮਹੱਲੇ, ਨੀਵੇਂ ਮਹੱਲੇ ਹਨ, ਉਹਨਾਂ ਦੇ ਵਿੱਚ ਓਵਰਫਲੋ ਹੋਣ ਦੇ ਨਾਲ ਬੈਕ ਵੱਜਦਾ ਹੈ, ਤਾਂ ਜਿਸ ਦੇ ਕਾਰਨ ਆਮ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ। ਨਾਲ ਹੀ ਇਹਨਾਂ ਨੇ ਆਮ ਲੋਕਾਂ ਨੂੰ ਬੇਨਤੀ ਕਰੀ ਹੈ ਕਿ ਕਿਰਪਾ ਕਰਕੇ ਇਸ ਦੇ ਵਿੱਚ ਜਿਹੜਾ ਆਹ ਪਲਾਸਟਿਕ ਦੀਆਂ ਬੋਰੀਆਂ ਜਾਂ ਪਲਾਸਟਿਕ ਨਾ ਸਿੱਟੀ ਜਾਵੇ, ਤਾਂ ਜੋ ਜਿਹੜਾ ਵਾਟਰ ਸਪਲਾਈ ਦਾ ਸਿਸਟਮ ਆ ਉਹ ਬਿਲਕੁਲ ਸਹੀ ਹੋ ਸਕੇ। ਸੰਗਰੂਰ ਤੋਂ ਰਵੀ ਸ਼ਰਮਾ, jagbani ਟੀਵੀ।